ਡਾਕਟਰ ਸਾਹਿਬ, ਜਿਹੜਾ ਚੱਲ ਰਿਹਾ ਹੈਗਾ ਸਟ੍ਰਾਈਕ ਤੇ ਚੱਲ ਰਹੀ ਹੈ, ਤੁਹਾਡੇ ਕਿਸ ਓਪੀਡੀ ਦਾ ਹੈ, ਚੱਲ ਰਹੀ ਹੈ ਜਾਂ ਨਹੀਂ, ਡਾਕਟਰ ਦੇਖ ਰਹੇ?
ਦੇਖੋ, ਮੁਲਾਜ਼ਮਾਂ ਦਾ ਕੰਨੀਓ, ਸਾਰਿਆਂ ਕੰਨੀਓ ਹੜਤਾਲ ਇੱਕ ਕੀਤੀ ਗਈ ਹੈ, ਕਿਉਂਕਿ ਇੱਥੇ ਇੱਥੋਂ ਦਾ ਇੱਕ ਮੁਲਾਜ਼ਮ ਪਿੱਛੇ ਜੇ ਵਿਜੀਲੈਂਸ ਦੀ ਰੇਡ ਦੇ ਵਿੱਚ ਫੜਿਆ ਗਿਆ। ਸਾਡੇ ਸਾਰੇ ਮੁਲਾਜ਼ਮਾਂ ਦਾ ਇਹ ਮੰਨਣਾ ਸੀ ਵੀ ਉਹ ਬੰਦਾ ਸ਼ਾਇਦ ਨਿਰਦੋਸ਼ ਹੈ, ਹਾਲਾਂਕਿ ਇਹਦਾ ਇਨਵੈਸਟੀਗੇਸ਼ਨ ਬਾਅਦ ਪਤਾ ਲੱਗੇਗਾ, ਪਰ ਸਾਡਾ ਸਾਰਿਆਂ ਦਾ ਇਹ ਮੰਨਣਾ ਸੀ ਕਿ ਉਹ ਬੰਦਾ ਗਲਤ ਟਰੈਪ ਕੀਤਾ ਗਿਆ ਜਾਂ ਗਲਤ ਨਿਸ਼ਾਨੇ ਤੇ ਆਇਆ। ਉਹਦੇ ਪਿੱਛੇ ਯੂਨੀਅਨ ਕੰਨੀਓ ਹੜਤਾਲ ਕੀਤੀ ਗਈ ਹੈ। ਪਰ ਉਹਦੇ ਨਾਲ ਨਾਲ ਅਸੀਂ ਇਹ ਦੇਖਦੇ ਹੋਏ ਕਿ ਜਿਹੜੇ ਮਰੀਜ਼ ਬਾਹਰੋਂ ਆ ਰਹੇ ਨੇ, ਉਹ ਵੀ ਬੜੀ ਕੋਈ ਨਾ ਕੋਈ ਸਮੱਸਿਆ ਨਾਲ ਆ ਰਿਹਾ, ਜੂਝ ਰਿਹਾ ਹੈ, ਤਾਂ ਸਾਡੇ ਕੰਨੀਓ ਇਹ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਉਹਦੇ ਨਾਲ ਨਾਲ ਅਸੀਂ ਮਰੀਜ਼ਾਂ ਨੂੰ ਵੀ ਕਿਸੇ ਤਰੀਕੇ ਨਾਲ ਥੋੜ੍ਹੀ ਥੋੜ੍ਹੀਆਂ ਸਹੂਲਤਾਂ ਦੇ ਸਕੀਏ, ਤਾਂ ਜੋ ਜਿਹੜੇ ਮਰੀਜ਼ ਇੱਥੇ ਇਲਾਜ ਲਈ ਆਏ ਨੇ, ਉਹਨਾਂ ਨੂੰ ਉਹ ਆਪਣਾ ਇਲਾਜ ਕਰਵਾ ਕੇ ਇੱਥੋਂ ਜਾ ਸਕਣ। ਸੋ ਅਸੀਂ ਥੋੜ੍ਹਾ ਥੋੜ੍ਹਾ ਮੇਕ ਸ਼ਿਫਟ ਅਰੇਂਜਮੈਂਟ ਕਰਾ ਕੇ ਸਾਰੀਆਂ ਓਪੀਡੀਆਂ ਦੇ ਵਿੱਚ ਡਾਕਟਰ ਬੈਠੇ ਨੇ। ਡਾਕਟਰ ਇਸ ਹੜਤਾਲ ਦੇ ਵਿੱਚ ਅੱਜ ਸ਼ਾਮਲ ਨਹੀਂ ਹਨ, ਤਾਂ ਡਾਕਟਰਾਂ ਕੰਨੀਓ ਮਰੀਜ਼ਾਂ ਨੂੰ ਅੱਜ ਪੂਰਾ ਤਰ੍ਹਾਂ ਦੇਖਿਆ ਜਾ ਰਿਹਾ ਹੈ ਤੇ ਬਲਦੀ ਜਿਹੜੀ ਸਿਹਤ ਸਹੂਲਤ ਹੈ, ਉਹ ਮਰੀਜ਼ਾਂ ਨੂੰ ਦਿੱਤੀ ਜਾ ਰਹੀ ਹੈ।
ਕਿਹੜੇ ਕਿਹੜੇ ਜਿਹੜੇ ਸਟ੍ਰਾਈਕ ਤੇ ਨੇ ਜੀ, ਕੀ ਕੀ ਕੰਮ ਪ੍ਰਭਾਵਿਤ?
ਦੇਖੋ, ਕਿਉਂਕਿ ਜਿਹੜਾ ਪੈਰਾਮੈਡੀਕਲ ਯੂਨੀਅਨ ਹੈ ਤੇ ਕਲੈਰੀਕਲ ਕਲਾਸ, ਉਹ ਸਾਰੇ ਯੂਨੀਅਨ ਨੇ, ਉਹ ਹੜਤਾਲ ਤੇ ਨੇ, ਪਰ ਉਹਨਾਂ ਦੇ ਵਿੱਚੋਂ ਵੀ ਅਸੀਂ ਕੋਸ਼ਿਸ਼ ਇਹ ਕੀਤੀ ਹੈ ਕਿ ਥੋੜ੍ਹਾ ਬਹੁਤ ਮੇਕ ਸ਼ਿਫਟ ਅਰੇਂਜਮੈਂਟ ਕਰਕੇ ਉਹਨਾਂ ਤੋਂ ਕਿਸੇ ਤਰ੍ਹਾਂ ਕਿਸੇ ਤਰੀਕੇ ਨਾਲ ਥੋੜ੍ਹਾ ਕੰਮ ਅਸੀਂ ਕਰਵਾਉਂਦੇ ਰਹੀਏ। ਪਰ ਕਿਉਂਕਿ ਡਾਕਟਰ ਸਾਰੇ ਹੜਤਾਲ ਤੇ ਨਹੀਂ ਹਨ, ਡਿਊਟੀ ਤੇ ਮੌਜੂਦ ਨੇ, ਤਾਂ ਉਹਨਾਂ ਕੋਲ ਨਹੀਂ ਮਰੀਜ਼ਾਂ ਨੂੰ ਜਿਹੜਾ ਦੇਖਿਆ ਜਾ ਰਿਹਾ।
ਕਹਿੰਦੇ ਹੰਗਾਮਾ ਵੀ ਹੋਇਆ ਸਰ ਕੋਈ ਵੀ, ਦੂਜੇ ਡਾਕਟਰਾਂ ਨੂੰ ਵੀ ਹੜਤਾਲ ਤੇ ਕਿਹਾ ਗਿਆ ਤੁਸੀਂ ਬੰਦ
ਲੋਕ ਇਹ ਤਾਂ ਹਮੇਸ਼ਾ ਹੀ ਹੁੰਦਾ, ਜਦੋਂ ਵੀ ਕੋਈ ਇਸ ਤਰ੍ਹਾਂ ਦੀ ਸਥਿਤੀ ਆਉਂਦੀ ਹੈ ਤੇ ਨੈਚੁਰਲੀ ਜਿਹੜੇ ਕਨਫ- ਵਿਚਾਰਧਾਰਾ ਦਾ ਜਿਹੜਾ ਹੈ, ਉਹ ਸਾਹਮਣਾ ਹੁੰਦਾ ਹੀ ਹੈ। ਪਰ ਫਿਰ ਵੀ ਅਸੀਂ ਇਹੀ ਕੋਸ਼ਿਸ਼ ਕਰ ਰਹੇ ਹਾਂ ਕਿ ਐਟਲੀਸਟ ਜਿਹੜੇ ਮਰੀਜ਼ ਬਾਹਰੋਂ ਆ ਰਹੇ ਨੇ, ਉਹ ਪ੍ਰਭਾਵਿਤ ਨਾ ਹੋਣ ਤੇ ਉਹਨਾਂ ਨੂੰ ਜਿਹੜੀ ਸਿਹਤ ਸੁਵਿਧਾ ਜਿੰਨੀ ਸਾਡੀ ਬੈਸਟ ਕੈਪੇਬਿਲਿਟੀ ਹੈ, ਉਹਦੇ ਮੁਤਾਬਕ ਉਹਨਾਂ ਨੂੰ ਅਸੀਂ ਦੇ ਪਾਈਏ।
ਸਟ੍ਰਾਈਕ ਕਿਸ ਤਰ੍ਹਾਂ ਚੱਲ ਰਹੀ ਹੈ? ਸੀਨੀਅਰ ਜਿਹੜੇ ਤੁਹਾਡੇ ਅਧਿਕਾਰੀ, ਉਹਨਾਂ ਨਾਲ ਗੱਲਬਾਤ ਹੋਈ ਇਸ ਮਸਲੇ ਨੂੰ ਲੈ ਕੇ ਵੀ ਇਸ ਦਾ ਕੋਈ ਹੱਲ ਕੱਢਿਆ
ਮੈਨੂੰ ਉਹਨੇ ਪਤਾ ਲੱਗਿਆ ਵੀ ਜਿਹੜੀ ਯੂਨੀਅਨ ਹੈ ਤੇ ਸਿਵਲ ਸਰਜਨ ਹੈ, ਉਹਨਾਂ ਦੀ ਮੀਟਿੰਗ ਸ਼ਾਇਦ ਜਾਰੀ ਹੈ ਤੇ ਉਹਨਾਂ ਦਾ ਨਤੀਜੇ ਦੀ ਅਸੀਂ ਵੇਟ ਕਰ ਰਹੇ ਹਾਂ ਵੀ ਉਹਨਾਂ ਦੀ ਮੀਟਿੰਗ ਤੋਂ ਬਾਅਦ ਕੀ ਉਹ ਫੈਸਲਾ ਲੈਂਦੇ ਨੇ, ਕੀ ਅੱਗੇ ਕਦਮ ਚੁੱਕਦੇ ਨੇ, ਅਸੀਂ ਉਹਦੇ ਮੁਤਾਬਕ ਅੱਗੇ।
ਅੱਛਾ ਜੀ।
ਇਹ ਵੀ ਸੁਣਨ ਵਿੱਚ ਆਇਆ ਡਾਕਟਰ ਵੀ ਨਾਲ ਹੜਤਾਲ ਤੇ ਜਾ ਸਕਦੇ।
ਨਹੀਂ, ਹਜੇ ਤੱਕ ਜਿਹੜੀ ਮੇਰੇ ਕੋਲ ਇਨਫੋਰਮੇਸ਼ਨ ਹੈ, ਜਿਹੜੀ ਡਾਕਟਰ ਜਿਹੜੇ ਕਨਵੇ ਕਰਕੇ ਗਈ ਹੈ ਕਿ ਡਾਕਟਰ ਇਸ ਹੜਤਾਲ ਦਾ ਹਿੱਸਾ ਨਹੀਂ ਹਨ। ਡਾਕਟਰ ਸਾਰੇ ਆਪ ਦਾ ਕੰਮ ਅੱਜ ਕਰ ਰਹੇ ਨੇ। ਆਪਰੇਸ਼ਨ ਥੀਏਟਰ ਵਾਲੇ ਆਪਰੇਸ਼ਨ 'ਚ ਨੇ, ਓਪੀਡੀ ਵਾਲੇ ਓਪੀਡੀ 'ਚ ਨੇ, ਐਮਰਜੈਂਸੀ ਵਾਲੇ ਐਮਰਜੈਂਸੀ 'ਚ ਨੇ, ਤਾਂ ਡਾਕਟਰ ਸਾਰੇ ਜਿਹੜੇ ਨੇ ਔਨ ਡਿਊਟੀ ਅੱਜ ਕੰਮ ਕਰ ਰਹੇ ਨੇ।
Thank you.
Gurmeet Gurmeet Singh. ਮੈਂ ਜੀ ਗੋਡਾ ਦਿਖਾਉਣ ਆਇਆ ਸੀਗਾ ਡਾਕਟਰ ਸਾਹਿਬ ਕੋਲੇ ਤੇ ਇੱਧਰ ਕਹਿੰਦੇ ਪਰਚੀ ਲਿਆਓ। ਪਰਚੀ ਤਾਂ ਮੈਂ ਕਟਾ ਨਹੀਂ ਸਕਿਆ ਜੀ, ਇੱਥੇ ਬੰਦ ਪਿਆ ਹੈਗਾ, ਹੜਤਾਲ ਆ ਕਹਿੰਦੇ ਸਾਡੀ ਤਾਂ। ਅੱਠ ਵਜੇ, ਸਵਾ ਅੱਠ ਵਜੇ ਆ ਗਿਆ ਸੀਗਾ ਜੀ ਮੈਂ।
ਤੇ ਗੋਡੇ ਦਾ ਮੇਰੀ ਪ੍ਰੋਬਲਮ ਆਈ ਵੀ ਹੈ ਜੀ, ਆਹ ਗੋਡਾ ਦੇਖ ਲਓ ਥੱਲੇ।
ਅੱਛਾ ਜੀ।
ਹਾਂਜੀ।
ਕੀ ਕਹਿੰਦੇ ਕੀ ਆ, ਹੜਤਾਲ ਕਿਉਂ ਆ, ਕੀ ਕਾ?
ਇਹ ਕਹਿੰਦੇ ਉੱਥੇ ਕੋਈ ਅ, ਫੜਿਆ ਗਿਆ ਜਾਂ ਕਿਵੇਂ, ਜਾਂ ਮੁਲਾਜ਼ਮ ਜਾਂ ਕਿਵੇਂ, ਇਹਨਾਂ ਨੇ ਨਹੀਂ ਕਿਹਾ ਕੁਛ, ਸਾਨੂੰ ਪਤਾ ਹੀ ਹੈ, ਨਾਲ ਹੀ ਘਰ ਆ ਸਾਡਾ ਜੀ।
ਠੀਕ ਹੈ।
ਇਹ ਚਾਰ ਪੰਜ ਦਿਨਾਂ ਦੀ ਹੜਤਾਲ ਚੱਲ ਰਹੀ ਹੈ, ਉਹ ਵੀ ਮਜਬੂਰ ਆ ਵਿਚਾਰੇ ਮੁਲਾਜ਼ਮ, ਕੀ ਕਰਨ।
ਅੱਛਾ ਜੀ।
ਠੀਕ ਹੈ ਜੀ।
ਠੀਕ ਹੈ।
ਤੇ ਉਹ ਵਿਚਾਰਾ ਕੋਈ ਫਸ ਗਿਆ, ਜਿਵੇਂ ਤੁਹਾਨੂੰ ਪਤਾ ਹੀ ਹੈ, ਰਿਸ਼ਵਤ 'ਚ ਫਸਿਆ ਜਾਂ ਕਿਵੇਂ ਵੀ, ਉਹਨੂੰ ਰਿਹਾ ਕਰੋ ਰਾਜ ਸਿੰਘ ਨੂੰ।
ਅੱਛਾ।
ਤੇ ਉਹ ਵੀ ਚੰਗੀ ਗੱਲ ਆ ਵੀ ਰਿਹਾ ਕੀਤਾ ਜਾਵੇ, ਆਪਾਂ ਉਹਦੇ ਹੱਕ 'ਚ ਵੀ ਆ ਮੁਲਾਜ਼ਮ ਦੇ।
ਠੀਕ ਹੈ।
ਉਹਦੇ ਮੁਲਾਜ਼ਮ ਰਿਟਾਇਰ ਹੋਏ ਆ।
ਬੈਠੇ ਨੇ ਕੀ ਦੇਖ ਰਹੇ ਨੇ?
ਨਹੀਂ, ਡਾਕਟਰ ਸਾਹਿਬ ਤਾਂ ਬੈਠੇ ਆ ਜੀ।
ਅੱਛਾ।
ਦੋ ਧੀਰ ਜੀ ਬੈਠੇ ਆ, ਦੂਜੇ ਬੈਠੇ ਆ ਅਮਰਤ ਜੀ।
ਠੀਕ ਹੈ।
ਤੇ ਉਹ ਦੂਜੇ ਮਤਲਬ ਕਿ ਐਕਸਰੇ ਕਰਾਉਣਾ ਸੀ, ਇਹਦਾ ਐਕਸਰੇ ਵਗੈਰਾ ਹੈ ਨਹੀਂ ਗੇ ਜੀ, ਕਹਿੰਦੇ ਬੰਦ ਹੈ।
ਅੱਛਾ, ਹੁਣ ਪਰਚੀ ਬੰਦ ਹੈ ਫਿਰ ਕਿਸ ਫਿਰ ਕਿੰਨੀਆਂ ਕੁ ਦਿੱਕਤਾਂ ਦਾ ਸਾਹਮਣਾ ਕਰਨਾ?
ਪਰਚੀ ਬੰਦ ਹੈ ਜੀ। ਦਿੱਕਤਾਂ ਪੂਰੀਆਂ ਜੀ, ਗੋਡੇ ਤੋਂ ਖੜਿਆ ਨਹੀਂ ਜਾਂਦਾ ਜੀ, ਆਹ ਦੇਖੋ ਇੱਧਰ ਥੱਲੇ। ਹਾਂਜੀ।
ਠੀਕ, ਕੀ ਮੰਗ ਕਰਦੇ ਹੋ?
ਹਾਂਜੀ, ਮੰਗ ਇਹੀ ਹੈ ਵੀ ਲੋਕਾਂ ਦੀਆਂ ਸਹੂਲਤ, ਜਿਹੜੇ ਵਿਚਾਰੇ ਦੂਰੋਂ ਦੂਰੋਂ ਪਿੰਡਾਂ ਚੋਂ ਆਏ, ਹੈਰਾਨ ਹੋਈ ਜਾਂਦੇ ਆ, ਕੋਈ ਬੱਚਿਆਂ ਨੂੰ ਛੱਡ ਕੇ ਆਇਆ, ਕੋਈ ਦਿਹਾੜੀ ਛੱਡ ਕੇ ਆਇਆ, ਗਰੀਬ ਵਿਚਾਰਾ ਜੀ, ਇਹਨਾਂ ਦੇ ਮਤਲਬ ਕਿ ਕਰਾਇਆ ਜਾਵੇ ਹੱਲ ਜੀ।
ਤੁਹਾਡਾ ਕੀ ਕਿੰਨੇ ਕੁ ਦਿੱਕਤ ਆ ਰਹੀ ਹੈ, ਕੀ ਦਿਖਾਉਣ ਆਏ ਸੀ ਕਿਸੇ ਨੂੰ?
ਮੇਰਾ ਨਾਮ ਮੀਨਾ ਹੈ, ਲੋਕਲ ਰਹਿਣ ਵਾਲੀ ਹਾਂ। ਮੈਂ ਆਰਥੋ ਡਾਕਟਰ ਕੋਲ ਆਈ ਸੀ, ਡਾਕਟਰ ਨੇ ਦਵਾਈ ਲਿਖਤੀ, ਪਰ ਇਹ ਇਹਨਾਂ ਨੇ ਦਵਾਈ ਨਹੀਂ ਦਿੱਤੀ। ਕਹਿੰਦੇ ਜੀ ਪਰਚੀ ਪਹਿਲਾਂ ਨਵੀਂ ਕਟਾ ਕੇ ਲੈ ਕੇ ਆਓ, ਫਿਰ ਮੈਡੀਸਨ ਦੇਵਾਂਗੇ।
ਅੱਛਾ।
ਤੇ ਹੁਣ ਉਸ ਤੋਂ ਬਾਅਦ ਮੈਂ ਪਰਚੀ ਕਟਾ ਕੇ ਲੈ ਗਈ, ਮੈਨੂੰ ਮੈਡੀਸਨ ਅੱਧੀ ਮਿਲ ਗਈ ਜਿਹੜੀ ਸੀਗੀ।
ਅੱਛਾ।
ਤੇ ਹੁਣ ਮੈਂ ਬੱਚਿਆਂ ਦੀ ਪਰਚੀ ਕਟਾਣੀ ਸੀਗੀ।
ਅੱਛਾ ਜੀ।
ਤੇ ਇਹਨਾਂ ਨੇ ਪਰਚੀਆਂ ਬੰਦ ਕਰਤੀਆਂ।
ਪਰਚੀਆਂ ਬੰਦ ਕਰਤੀਆਂ।
ਹਾਂ।
ਕਿੰਨੀਆਂ ਕੁ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ?
ਦਿੱਕਤ ਆ ਰਹੀ ਹੈ ਜੀ, ਸਵੇਰੇ ਤੇ ਆਏ ਆ, ਹੁਣ ਦੁਪਹਿਰ ਹੋ ਗਈ ਹੈਗੀ ਹੈ।
ਅੱਛਾ।
ਘਰੇ ਆਉਣੇ ਦੇ ਛੁੱਟੀ ਦਾ ਟਾਈਮ ਹੋ ਜਾਊਗਾ, ਮੁੜ ਕੇ ਘਰੇ ਚਲੇ ਜਾਵਾਂਗੇ।
ਅੱਛਾ, ਬੱਚੇ ਬੱਚਿਆਂ ਨੂੰ ਦਿੱਕਤ ਕੀ ਸੀਗੀ?
ਸਾਨੂੰ- ਬੱਚਿਆਂ ਦੀ ਅੱਖਾਂ ਦੇ ਵਿੱਚੋਂ ਪਾਣੀ ਜਾ ਰਿਹਾ।
ਅੱਛਾ ਜੀ।
ਤਾਂ ਕਰਕੇ ਅੱਖ ਦਿਖਾਉਣ ਵਾਸਤੇ ਆਏ ਸੀ। ਕਹਿੰਦੇ ਪਰਚੀ ਜਦ ਤੱਕ ਕੱਢਦੇ ਨਹੀਂ ਉਹਨੇ ਡਾਕਟਰ ਚੈੱਕ ਵੀ ਕਰ ਲੈਣਗੇ, ਕੱਚੀ ਸਲਿੱਪ ਤੇ ਲਿਖ ਕੇ ਦੇ ਦੇਣਗੇ, ਪਰ ਮੈਡੀਸਨ ਨਹੀਂ ਮਿਲੂਗੀ, ਕਿਉਂਕਿ ਕਹਿੰਗੇ ਐਂਟਰੀ ਨਹੀਂ ਚੜ ਰਹੀ, ਬਿਨਾਂ ਐਂਟਰੀ ਤੋਂ ਦਿੰਦੇ ਨਹੀਂ।
ਅੱਛਾ। ਕੀ ਮੰਗ ਕਰਦੇ ਹੋ?
ਮੰਗ ਤਾਂ ਇਹੀ ਕਰਦੇ ਹਾਂ, ਹੜਤਾਲ ਟੁੱਟ ਜੇ ਤੇ ਕਿਸੇ ਨੂੰ ਪਰੇਸ਼ਾਨੀ ਨਾ ਹੋਵੇ।
ਅੱਛਾ।